ਪਰਸੋਂ ਦੀ ਗੱਲ ਹੈ, ਟਰਾਂਸਫਾਰਮਰ ਤੇ ਜੈਂਪਰ ਲਾਉਣ ਸਮੇਂ ਇੱਕ ਲਾਈਨਮੈਨ ਗੁਰਸੇਵਕ ਸਿੰਘ, ਜਿਹੜਾ ਕਿ ਪੀਐਸਪੀਸੀਐਲ ਬਿਜਲੀ ਬੋਰਡ ਸਰਹੰਦ ਦੇ ਵਿੱਚ ਡਿਊਟੀ ਕਰਦਾ। ਦੋਸਤੋ, ਐਸਸੀ ਭਾਈਚਾਰੇ ਦੇ ਵਿੱਚੋਂ, ਲੋੜਵੰਦ ਪਰਿਵਾਰ ਚੋਂ ਹੈ। ਜੇ ਜਾਣਕਾਰੀ ਮੇਰੀ ਗਲਤ ਨਾ ਹੋਵੇ ਤਾਂ ਦੋ ਧੀਆਂ ਦਾ ਬਾਪ ਵੀ ਹੈ, ਜ਼ਿੰਮੇਵਾਰੀ ਵੱਡੀ। ਜਦੋਂ ਟਰਾਂਸਫਾਰਮਰ ਦੇ ਉੱਤੇ ਚੜ੍ਹ ਕੇ ਜੈਂਪਰ ਲਾ ਰਿਹਾ ਸੀ ਤਾਂ ਅਚਨਚੇਤ ਕਹਿੰਦੇ ਵੀ ਕਰੰਟ ਆਇਆ। ਹੁਣ ਕਾਰਨ ਨਹੀਂ ਪਤਾ ਵੀ ਕੀ ਗੱਲ ਹੋਈ ਹੈ, ਕਿਵੇਂ ਹੇਠਾਂ ਡਿੱਗਿਆ, ਕੰਨ ਦੇ ਵਿੱਚੋਂ ਖੂਨ ਨਿਕਲਿਆ। ਮੌਕੇ ਤੇ ਮੌਜੂਦ ਨੌਜਵਾਨ ਕਿਸਾਨ ਵੀਰ ਸਾਡੇ ਉਹ ਥੋੜਾ ਘਾਬਰ ਵੀ ਗਏ ਵੀ ਸਾਡੇ ਜਿਹੜਾ ਜ਼ਮੀਨ ਦੇ ਵਿੱਚ ਟਰਾਂਸਫਾਰਮਰ ਲੱਗਿਆ ਹੋਇਆ, ਇਹਨੂੰ ਠੀਕ ਕਰਨ ਵਾਸਤੇ ਗੁਰਸੇਵਕ ਆਇਆ, ਵੀ ਡਿੱਗ ਪਿਆ, ਕਿਤੇ ਸਾਡਾ ਨਾਂ ਹੁਣ ਆ ਜਾਵੇ। ਖੈਰ, ਗੁਰਸੇਵਕ ਸਿੰਘ ਨੇ ਫੋਨ ਕਰਕੇ ਕਿਹਾ, ਕਹਿੰਦਾ ਘਬਰਾਓ ਨਾ, ਤੁਹਾਡਾ ਕੀ ਕਸੂਰ ਹੈ। ਫਿਰ ਵੀ ਵੱਡਾ ਦਿਲ ਉਹ ਕਿਸਾਨ ਵੀਰਾਂ ਦਾ, ਜਿਹੜੇ ਨੌਜਵਾਨ ਮੁੰਡੇ ਨੇ ਉਹਨਾਂ ਦਾ ਵੀ ਧੰਨਵਾਦ, ਜਿਨ੍ਹਾਂ ਨੇ ਉਸ ਵੀਰ ਨੂੰ ਚੱਕ ਕੇ ਗੱਡੀ ਦੇ ਵਿੱਚ ਪਾਇਆ, ਸਰਹੰਦ ਹਸਪੀਟਲ ਲੈ ਕੇ ਗਏ, ਫਿਰ ਬੱਤੀ ਸੈਕਟਰ ਚੰਡੀਗੜ੍ਹ ਰੈਫਰ ਕਰ ਦਿੱਤਾ ਗਿਆ, ਜਿੱਥੇ ਹੁਣ ਵੀਰ ਸੁਖਾਲਾ ਹੈ, ਠੀਕ ਹੈ, ਗੱਲ ਕਰਦਾ, ਫੋਨ ਤੇ ਵੀ ਗੱਲ ਹੋਈ ਹੈ, ਘਰ ਵੀ ਜਾ ਕੇ ਆਵਾਂਗੇ। ਪਰਮਾਤਮਾ ਨੇ ਜਾਨ ਬਚਾਈ ਹੈ, ਸ਼ੁਕਰ ਹੈ ਸਤਿਗੁਰੂ ਸੱਚੇ ਪਾਤਸ਼ਾਹ ਦਾ। ਅਤੇ ਜਿਹੜੀ ਇੱਥੇ ਵੱਡੀ ਗੱਲ ਹੈ, ਅਪੀਲ ਵੀ ਕਹਿ ਲਓ, ਅਫਸੋਸ ਵੀ ਕਹਿ ਲਓ, ਸਲਾਹ ਵੀ ਕਹਿ ਲਓ, ਸੁਜੈਸ਼ਨ ਵੀ, ਇਹ ਦੱਸਦੇ ਨੇ, ਕਹਿੰਦੇ ਜਦੋਂ ਟਰਾਂਸਫਾਰਮਰ ਤੋਂ ਇਹ ਗੁਰਸੇਵਕ ਸਿੰਘ ਡਿੱਗਿਆ ਅਤੇ ਜਿਹੜੇ ਉਹ ਵੀਰ ਉੱਥੇ ਖੜੇ ਸੀ, ਕਹਿੰਦੇ ਵੀ ਅਸੀਂ ਅੱਧਾ ਘੰਟਾ ਪਿੰਡ ਦੇ ਵਿੱਚ ਗੱਡੀ ਮੰਗਦੇ ਰਹੇ ਵੀ ਭਾਈ ਲੈ ਕੇ ਜਾਣਾ, ਲੈ ਕੇ ਜਾਣਾ, ਕੋਈ ਗੱਡੀ ਦਾ ਜੇ ਇੰਤਜ਼ਾਮ ਹੋ ਜਾਵੇ। ਗੱਡੀ ਦਾ ਇੰਤਜ਼ਾਮ ਹੋ ਨਹੀਂ ਸਕਿਆ ਛੇਤੀ, ਪਰ ਫਿਰ ਵੀ ਉਹਨਾਂ ਨੇ ਹਿੱਲਾ ਹਰਫਾ ਵਰਤਿਆ, ਲੈ ਕੇ ਗਏ। ਹੁਣ ਤੰਦਰੁਸਤ ਹੈ, ਠੀਕ ਹੈ। ਦੋਸਤੋ, ਇੱਕ ਆਵਾਜ਼ ਤੇ, ਇੱਕ ਫੋਨ ਤੇ ਆਉਣ ਵਾਲਾ ਇਹ ਵੀਰ, ਜਦੋਂ ਕਿਤੇ ਬਿਜਲੀ ਸਪਲਾਈ ਦੇ ਵਿੱਚ ਵਿਘਨ ਪੈਂਦਾ। ਪਰਮਾਤਮਾ ਤੰਦਰੁਸਤੀ ਬਖਸ਼ੇ, ਸਿਹਤ ਯਾਬ ਹੋਵੇ ਛੇਤੀ। ਬਹੁਤ ਵਧੀਆ ਸੁਭਾਅ, ਪਰ ਇਹ ਇੱਕ ਵੱਡਾ ਸੰਕਟ ਸੀ ਜੋ ਟਲ ਗਿਆ। ਖੈਰ, ਅਸੀਂ ਵੀ ਬੇਨਤੀ ਕਰਦੇ ਹਾਂ ਜਿਹੜੇ ਲਾਈਨਮੈਨ ਵੀਰ ਨੇ ਵੀ ਜਦੋਂ ਤੁਸੀਂ ਅਜਿਹਾ ਕੋਈ ਕੰਮ ਕਰਦੇ ਹੋ ਤਾਂ ਘੱਟੋ ਘੱਟ ਜਿਹੜੀ ਪਿੱਛੋਂ ਸਪਲਾਈ ਕਿਸੇ ਹੋਰ ਟਰਾਂਸਫਾਰਮਰ ਵੱਡੇ ਤੋਂ ਕੱਟੀ ਹੈ, ਉੱਥੇ ਕਿਸੇ ਬੰਦੇ ਨੂੰ ਬਿਠਾਓ, ਆਪਣੇ ਬੰਦੇ ਨੂੰ, ਤਾਂ ਜੋ ਕਿਸੇ ਵੀ ਤਰ੍ਹਾਂ ਦਾ ਕੋਈ ਰਿਸਕ, ਕੋਈ ਖਤਰਾ ਨਾ ਰਹੇ। ਸਭ ਕੁਝ ਆ ਸਕਦਾ, ਜੀਵਨ ਦੁਬਾਰਾ ਨਹੀਂ ਆਉਂਦਾ। ਪਰ ਉਹਨਾਂ ਵੀਰਾਂ ਦਾ ਬਹੁਤ ਧੰਨਵਾਦ ਜਿਨ੍ਹਾਂ ਨੇ ਗੁਰਸੇਵਕ ਸਿੰਘ ਨੂੰ ਜਦੋਂ ਕਰੰਟ ਲੱਗਿਆ ਤੇ ਹੇਠਾਂ ਡਿੱਗਿਆ, ਤੁਰੰਤ ਕੋਸ਼ਿਸ਼ਾਂ ਕਰਕੇ ਹਸਪੀਟਲ ਪਹੁੰਚਾਇਆ।